ਕ੍ਰਿਸਮਸ ਦਾ ਦਿਹਾੜਾ ਪੂਰੇ ਸੰਸਾਰ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਸੰਬੰਧ ਵਿੱਚ ਸੈਂਟ ਪਾਲ ਚਰਚ ਵਿੱਚ ਵਿਸ਼ੇਸ਼ ਦੁਆ ਬੰਦਗੀ ਹੋਈ ਅਤੇ ਵਿਸ਼ਵ ਸ਼ਾਂਤੀ ਦੀਆਂ ਦੁਆਵਾਂ ਮੰਗੀਆਂ ਗਈਆਂ। ਸਮਾਗਮ ਵਿੱਚ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਸ਼ਿਰਕਤ ਕੀਤੀ ਅਤੇ ਉਹਨਾਂ ਨੇ ਸਮੂਹ ਦੇਸ਼ ਵਾਸੀਆਂ ਨੂੰ ਵੱਡੇ ਦਿਨ ਦੀਆਂ ਵਧਾਈਆਂ ਦਿੱਤੀਆਂ। ਇਸ ਮੌਕੇ ਉਹਨਾਂ ਦੇ ਨਾਲ ਕੌਂਸਲਰ ਵਿਕਾਸ ਸੋਨੀ, ਸਾਬਕਾ ਕੌਂਸਲਰ ਮਹੇਸ਼ ਖੰਨਾ ਵੀ ਮੌਜੂਦ ਸਨ।
ਸਤਿਕਾਰਯੋਗ ਮੇਰੇ ਭੈਣੋ ਭਰਾਵੋ, ਪਿਆਰੇ ਬੱਚਿਓ, ਬੜੀ ਖੁਸ਼ੀ ਦੀ ਗੱਲ ਹੈ, ਅੱਜ ਸਾਰੇ ਵਰਲਡ 'ਚ ਭਗਵਾਨ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਸਾਰੀਆਂ ਸੰਗਤਾਂ ਵੱਲੋਂ, ਸਾਰੇ ਵਰਲਡ ਵੱਲੋਂ ਉਹਨਾਂ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਨ ਤੇ ਦਿਲੀ ਮੁਬਾਰਕਬਾਦ ਦਿੰਦਾ। ਭਗਵਾਨ ਯਿਸੂ ਮਸੀਹ ਜੀ ਜਿਹੜੇ ਮਾਨਵਤਾ ਦੇ ਪ੍ਰਤੀਕ, ਪਿਆਰ ਤੇ ਸ਼ਾਂਤੀ ਦੇ ਮਸੀਹਾ, ਜਿਨ੍ਹਾਂ ਦੀ ਸੰਸਾਰ ਨੂੰ ਬੜੀ ਵੱਡੀ ਦੇਣ ਹੈ। ਸੋ ਅੱਜ ਅਸੀਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ।
ਜਿਨ੍ਹਾਂ ਦੇ ਨਾਲ ਸਾਡਾ ਪਰਿਵਾਰਕ ਰਿਸ਼ਤਾ ਆ, ਬਾਬੂ ਵਿਸ਼ਵਾਮਿੱਤਰ ਜੀ, ਜਿਹੜੇ ਭੀਲੋਵਾਲ ਪਿੰਡ ਦੇ ਸਰਪੰਚ ਰਹੇ ਨੇ ਔਰ ਨੌਜਵਾਨ ਦਿਲਾਂ ਦੀ ਧੜਕਣ, ਉਹਨਾਂ ਦੇ ਨਾਲ ਸਾਡੇ ਵਿਕਾਸ ਸੋਨੀ ਜੀ, ਜਿਨ੍ਹਾਂ ਨੂੰ ਅੱਜ ਵੀ ਅਸੀਂ ਮੇਅਰ ਮੰਨਦੇ ਹਾਂ। ਬੇਸ਼ੱਕ ਛੋਟੇ ਨੀਚ ਆਦਮੀ ਨੇ ਸਾਨੂੰ ਮੇਅਰ ਨਹੀਂ ਬਣਨ ਦਿੱਤਾ, ਪਰ ਸਾਡਾ ਉਸ ਕੋਰਟ 'ਤੇ ਫੈਸਲਾ ਆ, ਉਹ ਕਦੀ ਆਏਗਾ ਤਾਂ ਸਾਡਾ ਭਰਾ ਮੇਅਰ ਬਣੇਗਾ।